ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਤੇ ਚੜ੍ਹਾਈ ਦੇ ਦੌਰਾਨ ਮਰਨ ਵਾਲੇ ਦੋ ਭਾਰਤੀਆਂ ਦੀਆਂ ਲਾਸ਼ਾਂ ਲਈ ਪਰਿਵਾਰਾਂ ਨੂੰ ਇੱਕ ਸਾਲ ਦੀ ਉਡੀਕ ਕਰਨੀ ਪਵੇਗੀ। ਦਰਅਸਲ ਖਰਾਬ ਮੌਸਮ ਤੋਂ ਬਾਅਦ ਨੇਪਾਲੀ ਰਾਹਤ ਕਰਮੀਆਂ ਨੇ ਇਹਨਾਂ ਦੀਆਂ ਲਾਸ਼ਾਂ ਮਾਊਂਟ ਐਵਰੈਸਟ ਤੋਂ ਹੇਠਾਂ ਲਿਆਉਣ ਦੀਆਂ ਕੋਸ਼ਿਸ਼ਾਂ ਛੱਡ ਦਿੱਤੀਆਂ ਨੇ। ਹੁਣ ਦੋਵਾਂ ਪਰਬਤਾਰੋਹੀਆਂ ਪਰੇਸ਼ਨਾਥ ਅਤੇ ਗੌਤਮ ਘੋਸ਼ ਦੀਆਂ ਲਾਸ਼ਾਂ ਨੂੰ ਅਗਲੇ ਸਾਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤੁਰਕੀ ਦੇ ਕੁਰਦੀ ਬਹੁਲ ਦੱਖਣੀ ਪੂਰਬੀ ਇਲਾਕੇ 'ਚ ਸੁਰੱਖਿਆ ਬਲਾਂ ਤੇ ਕੀਤੇ ਗਏ ਦੋ ਵੱਖ-ਵੱਖ ਬੰਬ ਧਮਾਕਿਆਂ 'ਚ ਘੱਟੋ-ਘੱਟ 6 ਲੋਕਾਂ ਦੀ ਮੌਤ ਹੋ ਗਈ, ਜਦਕਿ ਕਈ ਹੋਰ ਜ਼ਖਮੀ ਹੋ ਗਏ। ਸੂਤਰਾਂ ਮੁਤਾਬਿਕ ਪਹਿਲਾ ਧਮਾਕਾ ਇਰਾਕ ਦੀ ਸਰਹੱਦ ਨੇੜੇ ਸਿਰਨਾਕ ਸੂਬੇ ਦੇ ਸਿਲੋਪੀ ਸ਼ਹਿਰ 'ਚ ਇੱਕ ਪੁਲਿਸ ਵਾਹਨ ਤੇ ਕੀਤਾ ਗਿਆ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਲੰਡਨ ਦੇ ਇੱਕ ਹਸਪਤਾਲ 'ਚ ਓਪਨ ਹਾਰਟ ਸਰਜਰੀ ਤੋਂ ਬਾਅਦ ਉੱਥੋਂ ਹੀ ਆਪਣਾ ਸਰਕਾਰੀ ਕੰਮਕਾਜ ਦੇਖਣਗੇ। ਪ੍ਰਧਾਨ ਮੰਤਰੀ ਨਿਵਾਸ ਦੇ ਮੀਡੀਆ ਵਿੰਗ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਦੇਸ਼ ਦੀ ਹਾਲਤ ਦੀ ਲਗਾਤਾਰ ਜਾਣਕਾਰੀ ਦਿੱਤੀ ਜਾ ਰਹੀ ਹੈ ਅਤੇ ਇਸੇ ਸਿਲਸਿਲੇ ਵਿੱਚ ਫੌਜ ਦੇ ਮੁੱਖ ਸਕੱਤਰ ਉਹਨਾਂ ਨੂੰ ਲਗਾਤਾਰ ਸਹਾਇਤਾ ਮੁਹੱਈਆ ਕਰਵਾ ਰਹੇ ਨੇ। ਰੂਸ ਦੇ ਰਾਸ਼ਟਰਪਤੀ ਪੁਤਿਨ ਨੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਓਪਨ ਹਾਰਟ ਸਰਜਰੀ ਮਗਰੋਂ ਜਲਦੀ ਸਿਹਤਮੰਦ ਹੋਣ ਦੀ ਕਾਮਨਾ ਕੀਤੀ ਹੈ। ਰੂਸ ਦੇ ਹੋਰ ਨੇਤਾਵਾਂ ਨੇ ਵੀ ਨਵਾਜ਼ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਨੇ। ਤੁਰਕੀ ਦੇ ਰਾਸ਼ਟਰਪਤੀ ਰਚੇਪ ਤਾਇਪ ਐਰਦੋਨ ਨੇ ਮੁਸਲਮਾਨਾਂ ਅਤੇ ਪਰਿਵਾਰ ਨਿਯੋਜਨ ਨੂੰ ਲੈ ਕੇ ਅਜਿਹਾ ਬਿਆਨ ਦਿੱਤਾ ਜਿਸ ਨਾਲ ਵਿਵਾਦ ਪੈਦਾ ਹੋ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮੁਸਲਿਮ ਪਰਿਵਾਰਾਂ ਨੂੰ ਪਰਿਵਾਰ ਨਿਯੋਜਨ ਵਿੱਚ ਸ਼ਾਮਲ ਹੋਣ ਦੀ ਲੋੜ ਨਹੀਂ ਹੈ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਬੱਚੇ ਪੈਦਾ ਕਰਨ ਦੀ ਜ਼ਰੂਰਤ ਹੈ। ਭਾਰਤ ਦੇ ਉਪ ਰਾਸ਼ਟਰਪਤੀ ਹਾਮਿਦ ਅੰਸਾਰੀ ਮੋਰੱਕੋ ਅਤੇ ਟਿਊਨੀਸ਼ੀਆ ਦੀ 5 ਦਿਨਾਂ ਯਾਤਰਾ ਤੇ ਮੋਰੱਕੋ ਪੁੱਜੇ ਨੇ। ਪਿਛਲੇ 50 ਸਾਲਾਂ 'ਚ ਪਹਿਲੀ ਵਾਰ ਭਾਰਤ ਦਾ ਕੋਈ ਉਪ ਰਾਸ਼ਟਰਪਤੀ ਇਹਨਾਂ ਦੋਹਾਂ ਦੇਸ਼ਾਂ ਦੀ ਯਾਤਰਾ ਕਰ ਰਿਹਾ ਹੈ। ਅੰਸਾਰੀ ਇਹਨਾਂ ਉੱਤਰੀ ਅਫਰੀਕੀ ਦੇਸ਼ਾਂ ਦੇ ਨੇਤਾਵਾਂ ਨਾਲ ਅੱਤਵਾਦ, ਨਿਵੇਸ਼ ਤੋਂ ਇਲਾਵਾ ਮਹੱਤਵਪੂਰਨ ਖੇਤਰੀ ਮਾਮਲਿਆਂ ਤੇ ਗੱਲਬਾਤ ਕਰਨਗੇ। ਸੇਨੇਗਲ ਦੀ ਰਾਜਧਾਨੀ ਡਕਾਰ ਵਿੱਚ ਅਫਰੀਕੀ ਸੰਘ ਵੱਲੋਂ ਸਥਾਪਿਤ ਕੀਤੀ ਗਈ ਇੱਕ ਵਿਸ਼ੇਸ਼ ਅਦਾਲਤ ਨੇ ਚਾਡ ਦੇ ਸਾਬਕਾ ਰਾਸ਼ਟਰਪਤੀ ਹਿਸੇਨ ਹਾਬਰੇ ਨੂੰ ਤਾਂ ਉਮਰ ਜੇਲ੍ਹ ਦੀ ਸਜ਼ਾ ਸੁਣਾਈ ਹੈ। ਅਦਾਲਤ ਨੇ ਹਾਬਰੇ ਨੂੰ ਉਹਨਾਂ ਦੇ ਮਾਨਵਤਾ ਦੇ ਖਿਲਾਫ ਅਪਰਾਧ ਕਰਨ ਦਾ ਦੋਸ਼ੀ ਪਾਇਆ ਹੈ। ਅਮਰੀਕਾ ਦੇ ਲਾਸ ਵੇਗਸ ਦੇ ਨੇੜੇ ਇੱਕ ਸ਼ਹਿਰ 80 ਲੱਖ ਅਮਰੀਕੀ ਡਾਲਰ ਯਾਨੀ ਕਿ ਕਰੀਬ 53 ਕਰੋੜ ਰੁਪਏ ਵਿੱਚ ਵਿਕਣ ਲਈ ਤਿਆਰ ਹੈ। ਇਸ ਸ਼ਹਿਰ ਵਿੱਚ 10 ਹੋਟਲ, ਇੱਕ ਕੈਸੀਨੋ ਅਤੇ ਇੱਕ ਕਮਿਊਨਿਟੀ ਸੈਂਟਰ ਵੀ ਹੈ। ਲਗਭਗ 375 ਲੋਕਾਂ ਦੀ ਆਬਾਦੀ ਵਾਲਾ ਸ਼ਹਿਰ 520 ਏਕੜ 'ਚ ਫੈਲਿਆ ਹੋਇਆ ਹੈ। ਵਾਈਟ ਹਾਊਸ ਦੀ ਸੁਰੱਖਿਆ ਦੇ ਵਿੱਚ ਇੱਕ ਵਾਰ ਫੇਰ ਸੇਂਧ ਲੱਗੀ ਹੈ। ਵਾਈਟ ਹਾਊਸ ਦੀ ਕੰਧ ਤੋਂ ਇੱਕ ਮਹਿਲਾ ਨੇ ਕੁਝ ਸ਼ੱਕੀ ਸਮਾਨ ਓਬਾਮਾ ਦੇ ਨਿਵਾਸ ਦੇ ਅੰਦਰ ਸੁੱਟਿਆ, ਜਿਸ ਦੀ ਵਜ੍ਹਾ ਨਾਲ ਕਾਫੀ ਦੇਰ ਤੱਕ ਵਾਈਟ ਹਾਊਸ ਬੰਦ ਰਿਹਾ, ਜਦਕਿ ਇਸ ਮਹਿਲਾ ਨੂੰ ਬਾਅਦ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਸ਼੍ਰੀਲੰਕਾਈ ਜਲ ਫੌਜ ਨੇ ਆਪਣੇ ਖੇਤਰ 'ਚ ਮੱਛੀਆਂ ਫੜ ਰਹੇ 7 ਭਾਰਤੀ ਮਛੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਰਮੇਸ਼ਵਰਮ ਮਛੇਰਾ ਸੰਘ ਦੇ ਪ੍ਰਧਾਨ ਟੀ ਸੇਸੂ ਰਾਜਾ ਨੇ ਦੱਸਿਆ ਕਿ ਇੱਥੋਂ ਸਮੁੰਦਰ 'ਚ ਗਏ ਮਛੇਰਿਆਂ ਦੇ ਸਮੂਹ 'ਚੋਂ 7 ਮਛੇਰਿਆਂ ਨੂੰ ਉੱਤਰੀ ਸ਼੍ਰੀਲੰਕਾ ਦੇ ਤਲਾਈਮਾਰ ਲਿਜਾਇਆ ਗਿਆ ਹੈ।